ਸਤਿ ਸ਼੍ਰੀ ਅਕਾਲ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਵੱਡਾ ਬਿਆਨ, ਕਿਹਾ ਕਿਰਤੀਆਂ ਲਈ ਬੰਦ ਨਹੀਂ ਹੋਣਗੇ ਕੈਨੇਡਾ ਦੇ ਦਰਵਾਜ਼ੇ। ਧਾਰਮਿਕ ਤੇ ਸੱਭਿਆਚਾਰਕ ਥਾਵਾਂ ਤੇ ਵਧਾਈ ਜਾਵੇਗੀ ਲੋਕਾਂ ਦੀ ਸੁਰੱਖਿਆ, ਇਸ ਸੰਸਦ ਦੇ ਵਿੱਚ ਨਵਾਂ ਬਿੱਲ ਲੈ ਕੇ ਆਵੇਗੀ ਕਾਰਨੀ ਸਰਕਾਰ। ਮਾਪਿਆਂ ਨੂੰ ਕੈਨੇਡਾ ਬੁਲਾਉਣ ਦੇ ਵੱਖ-ਵੱਖ ਤਰੀਕੇ, ਕੱਚੇ ਤੋਂ ਪੱਕੇ ਤੌਰ ਦੇ ਉੱਤੇ ਮਾਪਿਆਂ ਨੂੰ ਬੁਲਾ ਸਕਦੇ ਹੋ ਕੈਨੇਡਾ, ਰਿਪੋਰਟ ਨਸ਼ਾ। ਐਸਆਈਜੀ ਸੌਰ ਪੀ ਤਿੰਨ ਸੌ ਵੀਹ ਕਾਰਨ ਵਾਪਰੀਆਂ ਵੱਡੀਆਂ ਦੁਰਘਟਨਾਵਾਂ, ਪੁਲਿਸ ਮੁਲਾਜ਼ਮ ਹੋ ਰਹੇ ਮਿਸਫਾਇਰ ਦਾ ਸ਼ਿਕਾਰ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ ਸ਼ੁਰੂਆਤ ਕਰਾਂਗੇ ਇਸ ਵੇਲੇ ਦੀ ਸਭ ਤੋਂ ਅਹਿਮ ਖਬਰ ਦੇ ਨਾਲ। ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਐਲਾਨ ਕਰ ਦਿੱਤਾ ਹੈ ਕਿ ਕਿਰਤੀਆਂ ਦੇ ਲਈ ਕੈਨੇਡਾ ਦੇ ਦਰਵਾਜ਼ੇ ਕਦੇ ਵੀ ਬੰਦ ਨਹੀਂ ਹੋਣਗੇ। ਦਰਅਸਲ ਲਗਾਤਾਰ ਇਮੀਗ੍ਰੇਸ਼ਨ ਭਖਦਾ ਮੁੱਦਾ ਰਹੀ ਹੈ ਕੈਨੇਡਾ ਦੇ ਵਿੱਚ ਔਰ ਬੀਤੇ ਕੁਝ ਦਿਨਾਂ ਤੋਂ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਏਵ ਇਸ ਗੱਲ ਦੇ ਉੱਤੇ ਜ਼ੋਰ ਦੇ ਰਹੇ ਸੀ ਕਿ ਫੈਡਰਲ ਸਰਕਾਰ ਕਰਕੇ ਕੈਨੇਡਾ ਦੇ ਵਿੱਚ ਪ੍ਰਵਾਸੀ ਬਹੁਤ ਜ਼ਿਆਦਾ ਵੱਧ ਗਏ ਨੇ, ਇਸ ਕਰਕੇ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਬੰਦ ਕਰ ਦਿੱਤਾ ਜਾਣਾ ਚਾਹੀਦਾ ਹੈ। ਸੋ ਇਸੇ ਦੇ ਉੱਤੇ ਹੀ ਬਹਿਸ ਭਖਣ ਤੋਂ ਬਾਅਦ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਕਹਿਣਾ ਹੈ ਕਿ ਆਰਜ਼ੀ ਵਿਦੇਸ਼ੀ ਕਾਮਿਆਂ ਸੰਬੰਧੀ ਪ੍ਰੋਗਰਾਮ ਦੀ ਸਮੀਖਿਆ ਕੀਤੀ ਜਾ ਰਹੀ ਹੈ, ਪਰ ਇੱਕ ਗੱਲ ਸਪਸ਼ਟ ਹੈ ਕਿ ਕਿਰਤੀਆਂ ਦੇ ਲਈ ਕੈਨੇਡਾ ਦੇ ਦਰਵਾਜ਼ੇ ਬੰਦ ਨਹੀਂ ਹੋਣਗੇ। ਕੈਨੇਡਾ ਨੂੰ ਵੀ ਸਕਿਲਡ Workers ਦੀ ਲੋੜ ਹੈ।
ਕਿਰਤੀਆਂ ਦੀ ਆਮਦ ਤਾਂ ਜਾਰੀ ਰਹੇਗੀ, ਪਰ ਫੈਡਰਲ ਸਰਕਾਰ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ 'ਚ ਤਬਦੀਲੀਆਂ ਕਰ ਰਹੀ ਹੈ। ਐਡਮਿੰਟਨ 'ਚ ਲਿਬਰਲ ਕਾਕਸ ਨੂੰ ਸੰਬੋਧਨ ਕਰਦਿਆਂ ਆਖਿਆ ਕਿ ਕੁਝ ਖਾਸ ਖੇਤਰਾਂ ਤੇ ਸੂਬਿਆਂ ਦੀਆਂ ਜ਼ਰੂਰਤਾਂ ਵੱਲ ਧਿਆਨ ਕੇਂਦਰਿਤ ਕਰਨਾ ਹੋਵੇਗਾ ਤੇ ਸਰਕਾਰ ਇਸ ਪਾਸੇ ਸਰਗਰਮੀ ਨਾਲ ਕੰਮ ਕਰ ਰਹੀ ਹੈ। ਮਾਰਕ ਕਾਰਨੀ ਵੱਲੋਂ ਸੰਭਾਵਿਤ ਤਬਦੀਲੀਆਂ ਬਾਰੇ ਕੋਈ ਵੇਰਵਾ ਨਹੀਂ ਦਿੱਤਾ ਗਿਆ। ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰ ਪੋਲੀਏਵ ਆਰਜ਼ੀ ਵਿਦੇਸ਼ੀ ਕਾਮਿਆਂ ਲਈ ਦਰਵਾਜ਼ੇ ਪੱਕੇ ਤੌਰ ਤੇ ਬੰਦ ਕਰਨ ਦਾ ਸੱਦਾ ਦੇ ਰਹੇ ਨੇ ਤੇ ਉਧਰ ਸਰਕਾਰ ਹੋਰ ਹੀਲੇ ਵਸੀਲੇ ਲੱਭ ਰਹੀ ਹੈ। ਬਰੈਂਪਟਨ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਉਹਨਾਂ ਆਖਿਆ ਹੈ ਕਿ ਵੱਡੇ ਪੱਧਰ ਤੇ ਪ੍ਰਵਾਸੀਆਂ ਦੀ ਆਮਦ ਬੇਰੁਜ਼ਗਾਰੀ ਦਾ ਕਾਰਨ ਬਣ ਰਹੀ ਹੈ। ਉਹਨਾਂ ਨਾਲ ਹੀ ਕਿਹਾ ਹੈ ਕਿ ਕੈਨੇਡਾ 'ਚ ਰੁਜ਼ਗਾਰ ਜਾਂ ਰਿਹਾਇਸ਼ ਦੇ ਸੰਕਟ ਲਈ ਪ੍ਰਵਾਸੀ ਜ਼ਿੰਮੇਵਾਰ ਨਹੀਂ, ਸਗੋਂ ਵੱਡੀ ਗਿਣਤੀ 'ਚ ਉਹਨਾਂ ਨੂੰ ਸੱਦਣ ਵਾਲੀ ਇਹ ਫੈਡਰਲ ਸਰਕਾਰ ਜ਼ਿੰਮੇਵਾਰ ਹੈ। ਉਧਰ ਸਾਬਕਾ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੂੰ ਟੋਰੀ ਆਗੂ ਦੀਆਂ ਟਿੱਪਣੀਆਂ ਬਿਲਕੁਲ ਵੀ ਚੰਗੀਆਂ ਨਹੀਂ ਲੱਗੀਆਂ ਤੇ ਉਹਨਾਂ ਨੇ ਪੋਲੀਏਵ ਨੂੰ ਪ੍ਰਵਾਸੀ ਵਿਰੋਧੀ ਕਰਾਰ ਦੇ ਦਿੱਤਾ ਹੈ। ਹਾਲ ਹੀ ਦੇ ਵਿੱਚ ਆਏ ਇੱਕ ਸਰਵੇਖਣ ਦੌਰਾਨ ਕੈਨੇਡਾ ਦੇ ਤਕਰੀਬਨ ਪੰਜਾਹ ਫੀਸਦੀ ਲੋਕਾਂ ਨੇ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਬੰਦ ਕਰਨ ਦੀ ਹਮਾਇਤ ਕੀਤੀ, ਪਰ ਮਾਹਰਾਂ ਦਾ ਕਹਿਣਾ ਹੈ ਕਿ ਆਰਜ਼ੀ ਵਿਦੇਸ਼ੀ ਕਾਮਿਆਂ ਦੇ ਲਈ ਦਰਵਾਜ਼ੇ ਬੰਦ ਕੀਤੇ ਤਾਂ ਖੇਤੀ ਸੈਕਟਰ ਸਣੇ ਕਈ ਖੇਤਰਾਂ 'ਚ ਹਾਲਤ ਵਿਗੜ ਜਾਵੇਗੀ। ਉਹਨਾਂ ਦਲੀਲ ਦਿੱਤੀ ਹੈ ਕਿ ਵੱਡੀ ਗਿਣਤੀ 'ਚ ਕੈਨੇਡੀਅਨ ਉਹ ਕੰਮ ਕਰਨਾ ਨਹੀਂ ਚਾਹੁੰਦੇ ਜਿਨ੍ਹਾਂ ਵਾਸਤੇ ਆਰਜ਼ੀ ਵਿਦੇਸ਼ੀ ਕਾਮਿਆਂ ਨੂੰ ਸੱਦਿਆ ਜਾਂਦਾ ਹੈ। ਇਮੀਗ੍ਰੇਸ਼ਨ ਵਿਭਾਗ ਨੇ ਦਾਅਵਾ ਕੀਤਾ ਹੈ ਕਿ ਮੌਜੂਦਾ ਵਰ੍ਹੇ ਦੌਰਾਨ ਸਿਰਫ ਤੇਤੀ ਹਜ਼ਾਰ ਸੱਤ ਸੌ ਬਾਈ ਆਰਜ਼ੀ ਵਿਦੇਸ਼ੀ ਕਾਮਿਆਂ ਨੂੰ ਵੀਜ਼ੇ ਦਿੱਤੇ ਗਏ। ਇਹ ਗਿਣਤੀ ਫੈਡਰਲ ਸਰਕਾਰ ਵੱਲੋਂ ਦੋ ਹਜ਼ਾਰ ਪੱਚੀ ਲਈ ਤੈਅ ਟੀਚੇ ਦਾ ਬਿਆਲੀ ਫੀਸਦੀ ਬਣਦੀ ਹੈ। ਇਮੀਗ੍ਰੇਸ਼ਨ ਮੰਤਰੀ ਲੀਨਾ ਡਿਆਬ ਦੀ ਇੱਕ ਤਰਜਮਾਨ ਮੁਤਾਬਿਕ ਮੌਜੂਦਾ ਵਰ੍ਹੇ ਦੌਰਾਨ ਕੈਨੇਡਾ ਪੁੱਜੇ ਵਿਦੇਸ਼ੀ ਕਾਮਿਆਂ ਦੀ ਗਿਣਤੀ 'ਚ ਵੱਡੀ ਕਮੀ ਆਈ ਹੈ ਤੇ ਪਹਿਲੇ ਛੇ ਮਹੀਨੇ ਦੌਰਾਨ ਇੱਕ ਲੱਖ ਉੱਨੀ ਹਜ਼ਾਰ ਵਿਦੇਸ਼ੀ ਕਾਮੇ ਕੈਨੇਡਾ ਪਹੁੰਚੇ ਨੇ, ਜਦਕਿ ਪਿਛਲੇ ਸਾਲ ਦੋ ਲੱਖ ਪੰਤਾਲੀ ਹਜ਼ਾਰ ਕਾਮਿਆਂ ਨੇ ਕੈਨੇਡਾ ਦੀ ਧਰਤੀ ਤੇ ਕਦਮ ਰੱਖਿਆ ਸੀ।
ਸੋ ਇੱਕ ਪਾਸੇ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਕੈਨੇਡਾ ਦੇ ਵਿੱਚ ਪ੍ਰਵਾਸੀਆਂ ਦੇ ਵਰਕਰਾਂ ਦੀ ਆਮਦ ਜਾਰੀ ਰਹੇਗੀ ਤੇ ਦੂਜੇ ਪਾਸੇ ਉਹ ਇੱਕ ਹੋਰ ਨਵਾਂ ਬਿੱਲ ਲਿਆਉਣ ਦੀ ਤਿਆਰੀ ਦੇ ਵਿੱਚ ਨੇ। ਦਰਅਸਲ ਕੈਨੇਡਾ 'ਚ ਵੱਖ-ਵੱਖ ਧਾਰਮਿਕ ਸਥਾਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ, ਖਾਸ ਤੌਰ ਦੇ ਉੱਤੇ ਜੇ ਗੁਰਦੁਆਰਾ ਸਾਹਿਬ ਜਾਂ ਫਿਰ ਮੰਦਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਬਾਹਰ ਨਾਅਰੇਬਾਜ਼ੀ ਵੀ ਲਿਖੀ ਜਾਂਦੀ ਹੈ ਤੇ ਉੱਥੇ ਹਿੰਸਾ ਭੜਕਣ ਦੇ ਮਾਮਲੇ ਵੀ ਸਾਹਮਣੇ ਆਉਂਦੇ ਨੇ। ਇਸੇ ਨੂੰ ਹੀ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਹੁਣ ਮਾਰਕ ਕਾਰਨੀ ਦੀ ਸਰਕਾਰ ਨਵਾਂ ਬਿੱਲ ਲਿਆਉਣ ਦੇ ਉੱਤੇ ਤਿਆਰੀਆਂ ਕਰ ਰਹੀ ਹੈ। ਧਾਰਮਿਕ ਤੇ ਸੱਭਿਆਚਾਰਕ ਸਥਾਨਾਂ ਦੇ ਵਿੱਚ ਦਾਖਲ ਹੋਣ ਵਾਲੇ ਲੋਕਾਂ ਦੀ ਸੁਰੱਖਿਆ ਦੇ ਲਈ ਇਹ ਬਿੱਲ ਲਿਆਂਦਾ ਜਾਵੇਗਾ ਔਰ ਸੂਤਰਾਂ ਦੇ ਅਨੁਸਾਰ ਜਿਹੜੀ ਜਾਣਕਾਰੀ ਮਿਲੀ ਹੈ ਕਿ ਬਿੱਲ ਇਸ ਆਉਂਦੇ ਮੰਗਲਵਾਰ ਨੂੰ ਪੇਸ਼ ਕੀਤੇ ਜਾਣ ਦੀ ਸੰਭਾਵਨਾ ਹੈ, ਕਿਉਂਕਿ ਸੈਸ਼ਨ ਦੀ ਸ਼ੁਰੂਆਤ ਵੀ ਹੋ ਰਹੀ ਹੈ।
ਸੀਬੀਸੀ ਨਿਊਜ਼ ਨੂੰ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ, ਜੋ ਉਸਨੇ ਸਭ ਨਾਲ ਸਾਂਝੀ ਕੀਤੀ, ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਸਰਕਾਰ ਆਉਣ ਵਾਲੇ ਮੰਗਲਵਾਰ ਨੂੰ ਇੱਕ ਨਵਾਂ ਕਾਨੂੰਨ ਲਿਆਉਣ ਦੀ ਤਿਆਰੀ 'ਚ ਹੈ, ਜਿਸ ਦਾ ਮਕਸਦ ਉਹਨਾਂ ਲੋਕਾਂ ਖਿਲਾਫ ਸਖਤ ਕਦਮ ਚੁੱਕਣਾ ਹੈ ਜੋ ਜਾਣਬੁੱਝ ਕੇ ਧਾਰਮਿਕ ਸਥਾਨਾਂ, ਸੱਭਿਆਚਾਰਕ ਸੈਂਟਰਾਂ ਜਾਂ ਸਕੂਲਾਂ 'ਚ ਜਾਣ ਵਾਲਿਆਂ ਨੂੰ ਧਮਕਾਉਂਦੇ ਜਾਂ ਰੋਕਦੇ ਨੇ। ਸਰਕਾਰ ਦੀਆਂ ਯੋਜਨਾਵਾਂ ਤੋਂ ਜਾਣੂ ਇੱਕ ਸੂਤਰ ਦਾ ਕਹਿਣਾ ਹੈ ਕਿ ਫੈਡਰਲ ਸਰਕਾਰ ਕੈਨੇਡਾ ਦੇ ਕ੍ਰਿਮੀਨਲ ਕੋਡ ਦੇ ਤਹਿਤ ਤਿੰਨ ਨਵੇਂ ਅਪਰਾਧਾਂ ਦਾ ਪ੍ਰਸਤਾਵ ਰੱਖੇਗੀ, ਜਿਸ 'ਚ ਇੱਕ ਨਵਾਂ ਨਫ਼ਰਤ ਅਪਰਾਧ ਬਣਾਉਣਾ ਵੀ ਸ਼ਾਮਲ ਹੈ। ਮਾਰਕ ਕਾਰਨੀ ਨੇ ਆਪਣੀ ਚੋਣ ਮੁਹਿੰਮ ਦੌਰਾਨ ਆਖਿਆ ਸੀ ਕਿ ਕੈਨੇਡਾ ਦੇ ਵਿੱਚ ਨਫ਼ਰਤ, ਖਾਸ ਕਰਕੇ ਯਹੂਦੀਆਂ ਤੇ ਮੁਸਲਮਾਨਾਂ ਵਿਰੁੱਧ ਵੱਧ ਰਹੀ ਨਫ਼ਰਤ ਦੇ ਖਿਲਾਫ ਉਹ ਨਵੇਂ ਕਾਨੂੰਨੀ ਕਦਮ ਚੁੱਕਣਗੇ। ਹੁਣ ਉਹਨਾਂ ਨੇ ਆਪਣੀ ਪਾਰਟੀ ਦੇ ਐਮਪੀਜ਼ ਨੂੰ ਸੰਕੇਤ ਦਿੱਤੇ ਨੇ ਕਿ ਕਾਨੂੰਨੀ ਬਦਲਾਅ ਆ ਰਹੇ ਨੇ। ਉਹਨਾਂ ਆਖਿਆ ਹੈ ਕਿ ਹਰ ਕੈਨੇਡੀਅਨ ਨੂੰ ਇਹ ਹੱਕ ਹੈ ਕਿ ਉਹ ਸਵੇਰੇ ਉੱਠੇ, ਕੰਮ ਤੇ ਜਾਵੇ, ਆਪਣੇ ਧਰਮ ਸਥਾਨ ਜਾਂ ਕਮਿਊਨਿਟੀ ਸੈਂਟਰ 'ਚ ਜਾਵੇ ਤੇ ਰਾਤ ਨੂੰ ਚੈਨ ਨਾਲ ਸੌਂਵੇ। ਜਦੋਂ ਮੌਜੂਦਾ ਕਾਨੂੰਨ ਇਹ ਸੁਰੱਖਿਆ ਨਹੀਂ ਦੇ ਸਕਦੇ ਤਾਂ ਸਾਨੂੰ ਨਵੇਂ ਕਾਨੂੰਨ ਬਣਾਉਣੇ ਪੈਣਗੇ। ਉਧਰ ਸੀਬੀਸੀ ਨਿਊਜ਼ ਨੂੰ ਹੁਣ ਘੱਟੋ-ਘੱਟ ਤਿੰਨ ਕਾਨੂੰਨਾਂ ਚੋਂ ਪਹਿਲੇ ਬਾਰੇ ਨਵੇਂ ਵੇਰਵੇ ਮਿਲੇ ਨੇ, ਜੋ ਲਿਬਰਲਾਂ ਦੇ ਵੱਲੋਂ ਇਸ ਫਾਲ ਸੈਸ਼ਨ ਦੇ ਵਿੱਚ ਪੇਸ਼ ਕਰਨ ਦੀ ਉਮੀਦ ਹੈ, ਜਿਸ 'ਚ ਦੇਸ਼ ਦੀ ਅਪਰਾਧਿਕ ਨਿਆਂ ਪ੍ਰਣਾਲੀ 'ਚ ਬਦਲਾਅ ਸ਼ਾਮਿਲ ਹੈ। ਇਸ ਕਾਨੂੰਨ ਦਾ ਮਕਸਦ ਪੁਲਿਸ ਤੇ ਅਦਾਲਤਾਂ ਨੂੰ ਨਵੀਆਂ ਕਾਨੂੰਨੀ ਤਾਕਤਾਂ ਦੇਣਾ ਹੈ ਤਾਂ ਜੋ ਲੋਕ ਧਾਰਮਿਕ ਜਾਂ ਸੱਭਿਆਚਾਰਕ ਇਮਾਰਤਾਂ ਤੱਕ ਸੁਰੱਖਿਅਤ ਢੰਗ ਦੇ ਨਾਲ ਪਹੁੰਚ ਸਕਣ। ਇਹ ਕਦਮ ਤਾਜ਼ਾ ਘਟਨਾਵਾਂ ਦੇ ਰੋਸ ਦੇ ਵਿੱਚ ਚੁੱਕਿਆ ਗਿਆ ਹੈ, ਜਿਵੇਂ ਕਿ ਧਾਰਮਿਕ ਸਕੂਲਾਂ ਤੇ ਗੋਲੀਬਾਰੀ, ਕਲਚਰਲ ਸੈਂਟਰਾਂ ਤੇ ਬੰਬ ਦੀ ਧਮਕੀ ਤੇ ਅਸਥਾਨਾਂ ਵਾਲੇ ਜਾਂਦੇ ਲੋਕਾਂ ਤੇ ਹਿੰਸਾ ਕਰਨਾ। ਸਟੈਟਿਸਟਿਕਸ ਕੈਨੇਡਾ ਮੁਤਾਬਿਕ ਦੋ ਹਜ਼ਾਰ ਚੌਵੀ 'ਚ ਪੁਲਿਸ ਕੋਲ ਰਿਪੋਰਟ ਹੋਏ ਨਫ਼ਰਤ ਆਧਾਰਿਤ ਅਪਰਾਧਾਂ ਦੀ ਗਿਣਤੀ ਚਾਰ ਲੱਖ ਅੱਠ ਹਜ਼ਾਰ ਬਿਆਸੀ ਸੀ, ਜੋ ਦੋ ਹਜ਼ਾਰ ਤੇਈ ਨਾਲੋਂ ਵੱਧ ਹੈ। ਦੋ ਹਜ਼ਾਰ ਵੀਹ ਤੋਂ ਦੋ ਹਜ਼ਾਰ ਚੌਵੀ ਵਿਚਾਲੇ ਇਹ ਕੇਸ ਪਚਾਸੀ ਫੀਸਦੀ ਵਧੇ ਨੇ। ਇਜ਼ਰਾਈਲ ਹਮਾਸ ਜੰਗ ਦੀ ਸ਼ੁਰੂਆਤ ਤੋਂ ਬਾਅਦ ਕਈ ਰਬਾਈ, ਇਮਾਮ, ਚਰਚ ਲੀਡਰਾਂ ਤੇ ਭਾਈਚਾਰਿਆਂ ਦੇ ਮੈਂਬਰਾਂ ਨੇ ਰਿਪੋਰਟ ਕੀਤੀ ਹੈ ਕਿ ਧਾਰਮਿਕ ਅਸਥਾਨਾਂ ਉੱਤੇ ਹਮਲੇ ਹੋਏ, ਖਿੜਕੀਆਂ ਤੋੜੀਆਂ ਗਈਆਂ, ਨਫ਼ਰਤ ਭਰੇ ਖੱਤ ਭੇਜੇ ਗਏ ਤੇ ਇਬਾਦਤ ਕਰਨ ਆਉਣ ਵਾਲਿਆਂ ਨੂੰ ਡਰਾਇਆ ਗਿਆ। ਇਸ ਸਾਰੇ ਪਿਛੋਕੜ 'ਚ ਯਹੂਦੀ ਤੇ ਮੁਸਲਮਾਨ ਗਰੁੱਪਾਂ ਨੇ ਸਰਕਾਰ ਨੂੰ ਕਿਹਾ ਕਿ ਉਹਨਾਂ ਦੇ ਧਾਰਮਿਕ ਸਥਾਨਾਂ ਦੇ ਆਲੇ-ਦੁਆਲੇ ਦੇ ਇਲਾਕੇ 'ਚ ਸੇਫ ਜ਼ੋਨ ਬਣਾਏ ਜਾਣ। ਟੋਰਾਂਟੋ ਸ਼ਹਿਰ ਨੇ ਪਹਿਲੇ ਹੀ ਇੱਕ ਨਵਾਂ ਬਾਇਲਾਅ ਪਾਸ ਕੀਤਾ ਹੈ ਜੋ ਸਕੂਲਾਂ, ਡੇ ਕੇਅਰ ਤੇ ਧਾਰਮਿਕ ਸਥਾਨਾਂ ਦੇ ਨੇੜੇ ਪ੍ਰਦਰਸ਼ਨਾਂ ਤੇ ਰੋਕ ਲਗਾਉਂਦਾ ਹੈ। ਪਰ ਇਸ ਬਾਇਲਾਅ ਨੂੰ ਲੈ ਕੇ ਵੱਖ-ਵੱਖ ਪਾਸਿਓਂ ਅਸਹਿਮਤੀਆਂ ਆਈਆਂ ਨੇ। ਕੁਝ ਲੋਕਾਂ ਨੇ ਆਖਿਆ ਹੈ ਕਿ ਇਹ ਕਾਫੀ ਨਹੀਂ ਤੇ ਹੋਰਾਂ ਨੇ ਕਿਹਾ ਕਿ ਇਹ ਪ੍ਰਦਰਸ਼ਨ ਦੇ ਹੱਕ ਤੇ ਹਮਲਾ ਸੀ। ਨਿਆਂ ਮੰਤਰੀ ਅਤੇ ਅਟਾਰਨੀ ਜਨਰਲ ਸੌਨ ਫਰੇਜ਼ਰ ਨੇ ਕਿਹਾ ਕਿ ਫੈਡਰਲ ਸਰਕਾਰ ਕੋਲ ਲੋਕਾਂ ਨੂੰ ਕਿਸੇ ਖਾਸ ਜਗ੍ਹਾ ਤੇ ਹੋਣ ਤੋਂ ਰੋਕਣ ਦਾ ਅਧਿਕਾਰ ਖੇਤਰ ਨਹੀਂ ਹੈ, ਪਰ ਉਹ ਹੋਰ ਕਾਰਵਾਈ ਕਰ ਸਕਦੇ ਨੇ। ਫਰੇਜ਼ਰ ਮੁਤਾਬਿਕ ਉਹਨਾਂ ਸੰਸਥਾਵਾਂ ਦੇ ਨੇੜੇ ਜਾਂ ਕਿਤੇ ਹੋਰ ਨੈਤਿਕ ਤੌਰ ਤੇ ਦੋਸ਼ੀ ਵਿਵਹਾਰ ਦਾ ਅਪਰਾਧੀਕਰਨ ਕਰਨਾ ਇੱਕ ਅਜਿਹੀ ਚੀਜ਼ ਹੈ ਜਿਸ ਨਾਲ ਸਾਡੇ ਕੋਲ ਅੱਗੇ ਵਧਣ ਦਾ ਅਧਿਕਾਰ ਹੁੰਦਾ ਹੈ। ਸੂਤਰ ਅਨੁਸਾਰ ਸਰਕਾਰ ਇੱਕ ਨਵੇਂ ਧਮਕਾਉਣ ਅਤੇ ਰੋਕਣ ਵਾਲੇ ਅਪਰਾਧ ਦਾ ਪ੍ਰਸਤਾਵ ਰੱਖੇਗੀ, ਜਿਸ ਅਧੀਨ ਇਹ ਗੈਰ ਕਾਨੂੰਨੀ ਹੋਵੇਗਾ ਕਿ ਕੋਈ ਵਿਅਕਤੀ ਕਿਸੇ ਹੋਰ ਨੂੰ ਧਾਰਮਿਕ ਜਾਂ ਸੱਭਿਆਚਾਰਕ ਇਮਾਰਤਾਂ 'ਚ ਜਾਣ ਤੋਂ ਡਰਾਏ ਜਾਂ ਰੋਕੇ। ਸਰਕਾਰ ਚਾਹੁੰਦੀ ਹੈ ਕਿ ਇਹ ਕਾਨੂੰਨ ਚਾਰਟਰ ਹੱਕਾਂ ਦੀ ਉਲੰਘਣਾ ਨਾ ਕਰੇ, ਇਸੇ ਕਰਕੇ ਕਾਨੂੰਨੀ ਤੇ ਸ਼ਾਂਤੀਪੂਰਨ ਰੂਪ ਦੇ ਵਿੱਚ ਪ੍ਰਦਰਸ਼ਨ ਕਰਨ ਦੀ ਇਜਾਜ਼ਤ ਬਰਕਰਾਰ ਰਹੇਗੀ। ਕਿਸ ਕਿਸ ਸਥਾਨ ਦੇ ਉੱਤੇ ਇਹ ਕਾਨੂੰਨ ਲਾਗੂ ਹੋਵੇਗਾ, ਇਹ ਅਦਾਲਤ ਤੈਅ ਕਰੇਗੀ, ਪਰ ਇਹ ਧਾਰਮਿਕ ਸਥਾਨਾਂ ਤੋਂ ਇਲਾਵਾ day care, school, cultural centre, community centre ਤੇ ਦੋ S L G B T Q plus ਥਾਵਾਂ ਉੱਤੇ ਵੀ ਲਾਗੂ ਹੋ ਸਕਦਾ ਹੈ, ਜੇ ਉਹ ਕਿਸੇ ਪਛਾਣਯੋਗ ਗਰੁੱਪ ਦੁਆਰਾ ਵਰਤੇ ਜਾਂਦੇ ਹੋਣ। ਇੱਕ ਹੋਰ ਵੱਖਰਾ ਅਪਰਾਧੀ ਕਾਨੂੰਨ ਵੀ ਲਿਆਂਦਾ ਜਾਵੇਗਾ, ਜਿਸ ਅਧੀਨ ਜੇ ਕੋਈ ਵਿਅਕਤੀ ਹੋਰ ਜੁਰਮ ਕਰਦਾ ਹੈ ਪਰ ਉਸ ਜੁਰਮ ਦੇ ਪਿੱਛੇ ਦੀ ਵਜ੍ਹਾ ਨਫ਼ਰਤ ਹੋਵੇ, ਤਾਂ ਹੁਣ ਸਰਕਾਰ ਇਹੀ ਚਾਹੁੰਦੀ ਹੈ ਕਿ ਇਹ ਇੱਕ ਵੱਖਰਾ ਤੇ ਗੰਭੀਰ ਅਪਰਾਧ ਮੰਨਿਆ ਜਾਵੇਗਾ। ਇਹ ਨਸਲ, ਧਰਮ ਜਾਂ ਲਿੰਗ ਦੇ ਆਧਾਰ ਤੇ ਹੋ ਸਕਦਾ ਹੈ। ਸਰਕਾਰ ਨੂੰ ਪਹਿਲਾਂ ਆਪਣੇ Online Harms Act Bill C ਤਰੇਹਠ ਤੇ ਆਲੋਚਨਾ ਦਾ ਸਾਹਮਣਾ ਕਰਨਾ ਪਿਆ ਸੀ, ਜਿਸ 'ਚ ਕਿਸੇ ਤਰ੍ਹਾਂ ਦੇ ਹੇਟ ਕ੍ਰਾਈਮ ਅਪਰਾਧ ਦਾ ਪ੍ਰਸਤਾਵ ਰੱਖਿਆ ਗਿਆ ਸੀ। ਕੁਝ ਲੋਕਾਂ ਨੇ ਚਿੰਤਾ ਪ੍ਰਗਟ ਕੀਤੀ ਸੀ ਕਿ ਇਸ ਅਪਰਾਧ ਦੇ ਨਾਲ ਉਮਰ ਕੈਦ ਦੀ ਸਜ਼ਾ ਹੋ ਸਕਦੀ ਹੈ। ਦੂਜਿਆਂ ਨੇ ਚਿੰਤਾ ਪ੍ਰਗਟ ਕੀਤੀ ਹੈ ਕਿ ਇਹ ਅਪਰਾਧ ਦੋਸ਼ੀਆਂ ਨੂੰ ਘੱਟ ਸਜ਼ਾਵਾਂ ਵਾਲੇ ਗਲਤ ਦੋਸ਼ ਕਬੂਲਣ ਲਈ ਦਬਾਅ ਪਾ ਸਕਦਾ ਹੈ। ਸੂਤਰਾਂ ਨੇ ਦੱਸਿਆ ਹੈ ਕਿ ਇਸ ਕਾਨੂੰਨ ਦੇ ਵਿੱਚ ਨਫ਼ਰਤ ਨੂੰ ਵੀ ਪਰਿਭਾਸ਼ਿਤ ਕੀਤਾ ਜਾਵੇਗਾ, ਜਿਸ ਵਿੱਚ ਸਿਰਫ ਕਿਸੇ ਨੂੰ ਨਾਪਸੰਦ ਕਰਨਾ ਜਾਂ ਉਹਨਾਂ ਦੀ ਬੇਇੱਜ਼ਤੀ ਕਰਨਾ ਸ਼ਾਮਲ ਨਹੀਂ ਹੋਵੇਗਾ। ਸਰਕਾਰ ਯਕੀਨੀ ਬਣਾਏਗੀ ਕਿ ਸਜ਼ਾਵਾਂ ਗੰਭੀਰਤਾ ਅਨੁਸਾਰ ਹੋਣ। ਸਰਕਾਰ ਦੀ ਕੋਸ਼ਿਸ਼ ਹੈ ਕਿ ਲੋਕਾਂ ਨੂੰ ਧਰਮ, ਲਿੰਗ ਜਾਂ ਨਸਲ ਦੇ ਆਧਾਰ ਤੇ ਹੋ ਰਹੀ ਨਫ਼ਰਤ ਅਤੇ ਹਿੰਸਾ ਤੋਂ ਬਚਾਇਆ ਜਾਵੇ ਤੇ ਉਹਨਾਂ ਦੇ ਮੁੱਢਲੇ ਅਧਿਕਾਰਾਂ ਦੀ ਰੱਖਿਆ ਕੀਤੀ ਜਾਵੇ। ਉਧਰ ਸਰਕਾਰ ਸਜ਼ਾ ਜੁਰਮ ਦੇ ਪੱਧਰ ਦੇ ਅਨੁਸਾਰ ਵਧਾਉਣ ਦੇ ਉੱਤੇ ਵੀ ਯਕੀਨ ਬਣਾ ਰਹੀ ਹੈ।
ਤੇ ਉਧਰ ਪ੍ਰਵਾਸੀਆਂ ਦੇ ਇਸ ਭਖਦੇ ਵਿਵਾਦ ਦੇ ਵਿੱਚ ਬਹੁਤ ਸਾਰੇ ਪ੍ਰਵਾਸੀਆਂ ਨੂੰ ਵੀ ਚਿੰਤਾ ਹੈ ਕਿ ਉਹ ਆਪਣੇ ਮਾਪਿਆਂ ਨੂੰ ਕੈਨੇਡਾ ਕਿਵੇਂ ਬੁਲਾ ਸਕਦੇ ਨੇ, ਕਿਉਂਕਿ ਹਰ ਕਿਸੇ ਨੂੰ ਚਾਅ ਹੁੰਦਾ ਹੈ ਆਪਣੇ ਮਾਪਿਆਂ ਜਾਂ ਬੱਚਿਆਂ ਨੂੰ ਆਪਣੇ ਕੋਲ ਬੁਲਾਉਣ ਦਾ, ਤਾਂਘ ਦੇ ਵਿੱਚ ਹੁੰਦੇ ਨੇ ਕਿ ਕਦੋਂ ਆਪਣਿਆਂ ਨੂੰ ਮਿਲਣਗੇ। ਸੋ ਹੁਣ ਇੱਥੇ ਹੀ ਜਾਣਕਾਰੀ ਤੁਹਾਨੂੰ ਦੇਣ ਵਾਸਤੇ ਅਸੀਂ ਇੱਕ ਰਿਪੋਰਟ ਤਿਆਰ ਕੀਤੀ ਹੈ ਕਿ ਮਾਪਿਆਂ ਨੂੰ ਕੈਨੇਡਾ ਦੇ ਵਿੱਚ ਬੁਲਾਉਣ ਦੇ ਵੱਖ-ਵੱਖ ਤਰੀਕੇ ਕਿਹੜੇ ਹੋ ਸਕਦੇ ਨੇ। ਤੁਸੀਂ ਕੱਚੇ ਤੌਰ ਦੇ ਉੱਤੇ ਜਾਂ ਪੱਕੇ ਤੌਰ ਦੇ ਉੱਤੇ ਵੀ ਆਪਣੇ ਮਾਪਿਆਂ ਨੂੰ ਕੈਨੇਡਾ ਦੇ ਵਿੱਚ ਬੁਲਾ ਸਕਦੇ ਹੋ, ਕਿਵੇਂ, ਜਾਣਦੇ ਇਸ ਰਿਪੋਰਟ 'ਚ।
ਕੈਨੇਡਾ 'ਚ ਪਹੁੰਚਣ ਤੋਂ ਬਾਅਦ ਇਮੀਗ੍ਰੈਂਟਸ ਆਪਣੇ ਮਾਪਿਆਂ ਨੂੰ ਕੈਨੇਡਾ ਬੁਲਾ ਕੇ ਪਰਿਵਾਰ ਨੂੰ ਇਕੱਠਾ ਕਰਨਾ ਲੋਚਦੇ ਨੇ। ਰੇਡੀਓ ਕੈਨੇਡਾ ਇੰਟਰਨੈਸ਼ਨਲ ਵੱਲੋਂ ਇਕੱਤਰ ਕੀਤੀ ਜਾਣਕਾਰੀ ਮੁਤਾਬਿਕ ਮਾਪਿਆਂ ਨੂੰ ਕੈਨੇਡਾ ਕੱਚੇ ਅਤੇ ਪੱਕੇ ਤੌਰ ਦੇ ਉੱਤੇ ਬੁਲਾਇਆ ਜਾ ਸਕਦਾ ਹੈ। Parents and grand parents programme ਦੇ ਤਹਿਤ ਅਠਾਰਾਂ ਸਾਲ ਤੋਂ ਵੱਡੀ ਉਮਰ ਦੇ ਕੈਨੇਡਾ ਦੇ ਪਰਮਾਨੈਂਟ ਰੈਜ਼ੀਡੈਂਟ ਤੇ ਨਾਗਰਿਕ ਆਪਣੇ ਮਾਤਾ-ਪਿਤਾ, ਦਾਦਾ-ਦਾਦੀ ਜਾਂ ਨਾਨਾ-ਨਾਨੀ ਨੂੰ ਪੀਆਰ ਲਈ ਸਪਾਂਸਰ ਕਰ ਸਕਦੇ ਨੇ। ਸਪਾਂਸਰ ਕਰਨ ਵਾਲੇ ਨੂੰ ਪਿਛਲੇ ਤਿੰਨ ਸਾਲਾਂ ਦੇ ਲਈ ਕੁਝ ਆਮਦਨ ਦਿਖਾਉਣੀ ਪੈਂਦੀ ਹੈ। ਇਹ ਆਮਦਨ ਸਪਾਂਸਰ ਕੀਤੇ ਜਾਣ ਵਾਲੇ ਵਿਅਕਤੀਆਂ ਤੇ ਨਿਰਭਰ ਕਰਦੀ ਹੈ। ਸਪਾਂਸਰ ਕਰਨ ਵਾਲਾ ਵਿਅਕਤੀ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀਹ ਸਾਲਾਂ ਤੱਕ ਵਿੱਤੀ ਸਹਾਇਤਾ ਪ੍ਰਦਾਨ ਕਰਨ ਲਈ ਵਚਨਬੱਧ ਹੁੰਦਾ ਹੈ। ਇਸ ਦੌਰਾਨ ਪਰਿਵਾਰਕ ਮੈਂਬਰ ਜੇਕਰ ਕੋਈ ਸਰਕਾਰੀ ਸਹਾਇਤਾ ਲੈਂਦਾ ਹੈ ਤਾਂ ਸਪਾਂਸਰ ਕਰਨ ਵਾਲੇ ਵਿਅਕਤੀ ਨੂੰ ਉਹ ਰਕਮ ਅਦਾ ਕਰਨੀ ਪੈਂਦੀ ਹੈ। Parents and grand parents programme ਦੇ ਵਿੱਚ ਲਾਟਰੀ ਤਰੀਕੇ ਦੇ ਨਾਲ ਪੀਆਰ ਮਿਲਦੀ ਹੈ। ਇਸ ਪ੍ਰੋਗਰਾਮ ਤਹਿਤ ਇਸ ਸਾਲ ਦਸ ਹਜ਼ਾਰ ਬਿਨੈਕਾਰਾਂ ਨੂੰ ਇਨਵੀਟੇਸ਼ਨ ਭੇਜੇ ਗਏ ਨੇ। ਲਾਟਰੀ ਦੇ ਚੱਲਦਿਆਂ ਇਸ ਪ੍ਰੋਗਰਾਮ ਨੂੰ ਬਿਨੈਕਾਰਾਂ ਵੱਲੋਂ ਬਹੁਤਾ ਪਸੰਦ ਨਹੀਂ ਕੀਤਾ ਜਾਂਦਾ। ਪੰਜਾਬੀ ਮੂਲ ਦੇ ਅਮਨ ਬਰਾੜ ਨੇ ਦੱਸਿਆ ਹੈ ਕਿ ਉਹਨਾਂ ਦੇ ਵੱਲੋਂ ਦੋ ਹਜ਼ਾਰ ਵੀਹ ਦੇ ਵਿੱਚ ਪੀਆਰ ਦੀ ਅਰਜ਼ੀ ਦਿੱਤੀ ਗਈ ਸੀ ਤੇ ਦੋ ਹਜ਼ਾਰ ਪੱਚੀ ਦੇ ਦੌਰਾਨ ਉਹਨਾਂ ਨੂੰ ਪੀਆਰ ਦੇ ਲਈ ਇਨਵੀਟੇਸ਼ਨ ਆਇਆ, ਜਦੋਂ ਉਹਨਾਂ ਦੇ ਪਿਤਾ ਦਾ ਦੇਹਾਂਤ ਹੋ ਗਿਆ। ਦੋ ਹਜ਼ਾਰ ਇੱਕੀ ਤੋਂ ਇਸ ਪ੍ਰੋਗਰਾਮ 'ਚ ਨਵੀਆਂ ਅਰਜ਼ੀਆਂ ਲੈਣ ਦੀ ਪ੍ਰਕਿਰਿਆ ਬੰਦ ਹੈ। ਦੋ ਹਜ਼ਾਰ ਵੀਹ ਦੌਰਾਨ ਬਹੁਤ ਸਾਰੇ ਲੋਕਾਂ ਨੇ ਆਪਣੇ ਮਾਪਿਆਂ ਦੀ ਪੀਆਰ ਲਈ ਇੰਟਰਸਟ ਫਾਰਮ ਭਰਿਆ ਸੀ ਤੇ ਦੋ ਹਜ਼ਾਰ ਇੱਕੀ ਤੋਂ ਬਾਅਦ ਇਨ੍ਹਾਂ ਹੀ ਲੋਕਾਂ ਦੇ ਵਿੱਚੋਂ ਕੁਝ ਨੂੰ ਪੀਆਰ ਲਈ ਇਨਵੀਟੇਸ਼ਨ ਭੇਜੇ ਜਾ ਰਹੇ ਨੇ। ਦੱਸਣਯੋਗ ਹੈ ਕਿ ਕੈਨੇਡਾ ਦੇ ਵੱਲੋਂ ਲੰਘੇ ਸਾਲ ਇਮੀਗ੍ਰੇਸ਼ਨ ਟੀਚਿਆਂ 'ਚ ਵੱਡੀ ਕਟੌਤੀ ਕੀਤੀ ਗਈ ਹੈ। ਫੈਡਰਲ ਸਰਕਾਰ ਵੱਲੋਂ ਦੋ ਹਜ਼ਾਰ ਪੱਚੀ ਦੌਰਾਨ ਕੁੱਲ ਤਿੰਨ ਲੱਖ ਪਚਾਨਵੇਂ ਹਜ਼ਾਰ, ਦੋ ਹਜ਼ਾਰ ਛੱਬੀ ਦੌਰਾਨ ਤਿੰਨ ਲੱਖ ਅੱਸੀ ਹਜ਼ਾਰ ਤੇ ਦੋ ਹਜ਼ਾਰ ਸਤਾਈ ਦੌਰਾਨ ਤਿੰਨ ਲੱਖ ਪੈਂਹਠ ਹਜ਼ਾਰ ਵਿਅਕਤੀਆਂ ਨੂੰ ਪੀਆਰ ਦੇਣ ਦਾ ਟੀਚਾ ਮਿੱਥਿਆ ਗਿਆ ਹੈ। ਇਮੀਗ੍ਰੇਸ਼ਨ ਟੀਚਿਆਂ ਮੁਤਾਬਿਕ parents and grand parents programme ਤਹਿਤ ਦੋ ਹਜ਼ਾਰ ਛੱਬੀ ਦੌਰਾਨ ਇੱਕੀ ਹਜ਼ਾਰ ਪੰਜ ਸੌ ਤੇ ਦੋ ਹਜ਼ਾਰ ਸਤਾਈ ਦੌਰਾਨ ਵੀਹ ਹਜ਼ਾਰ ਮਾਪਿਆਂ ਨੂੰ ਪੀਆਰ ਦੇਣ ਦਾ ਟੀਚਾ ਹੈ। ਲਾਟਰੀ ਸਿਸਟਮ 'ਚ ਮਾਪਿਆਂ ਦਾ ਪੀਆਰ ਨਾ ਹੋਣ ਦੇ ਚਲਦਿਆਂ ਮਾਨਵਤਾਵਾਦੀ ਤੇ ਹਮਦਰਦੀ ਐਂਡ ਕੰਸੈਪਸ਼ਨ ਗਰਾਊਂਡਸ ਦੇ ਆਧਾਰ ਤੇ ਵੀ ਪੀਆਰ ਅਰਜ਼ੀ ਦੇ ਸਕਦੇ ਨੇ। ਇਮੀਗ੍ਰੇਸ਼ਨ ਮਾਹਰਾਂ ਮੁਤਾਬਿਕ ਇਸ ਵਿਧੀ ਰਾਹੀਂ ਅਰਜ਼ੀ ਦੇਣ ਦੇ ਲਈ ਬਿਨੈਕਾਰ ਕੈਨੇਡਾ 'ਚ ਹੋਣਾ ਲਾਜ਼ਮੀ ਹੈ ਤੇ ਇਸ ਨੂੰ ਕਾਫੀ ਸਮਾਂ ਲੱਗ ਜਾਂਦਾ ਹੈ। ਪੀਆਰ ਨਾ ਮਿਲਣ ਦੀ ਸੂਰਤ 'ਚ ਮਾਪਿਆਂ ਨੂੰ ਟੈਂਪਰੇਰੀ ਰੈਜ਼ੀਡੈਂਟ ਵਜੋਂ ਵੀ ਬੁਲਾਇਆ ਜਾ ਸਕਦਾ ਹੈ। ਸੁਪਰ ਵੀਜ਼ਾ ਤੇ ਪੰਜ ਸਾਲ ਦੇ ਲਈ ਮਾਪੇ ਰਹਿ ਸਕਦੇ ਨੇ। ਕੈਨੇਡਾ ਦੇ ਵਿੱਚ ਰਹਿ ਰਹੇ ਪੀਆਰ ਤੇ ਨਾਗਰਿਕ ਆਪਣੇ ਮਾਪਿਆਂ ਨੂੰ ਸੁਪਰ ਵੀਜ਼ੇ ਤੇ ਬੁਲਾ ਸਕਦੇ ਨੇ, ਜਿਸ ਅਧੀਨ ਕੈਨੇਡਾ ਦੇ ਵਿੱਚ ਆਇਆ ਹੋਇਆ ਵਿਅਕਤੀ ਲਗਾਤਾਰ ਪੰਜ ਸਾਲ ਕੈਨੇਡਾ 'ਚ ਰਹਿ ਸਕਦਾ ਹੈ। ਦੋ ਹਜ਼ਾਰ ਬਾਈ ਤੋਂ ਪਹਿਲਾਂ ਸੁਪਰ ਵੀਜ਼ਾ ਹੋਲਡਰ ਲਗਾਤਾਰ ਦੋ ਸਾਲ ਰਹਿ ਸਕਦੇ ਸਨ, ਪਰ ਦੋ ਹਜ਼ਾਰ ਬਾਈ ਦੌਰਾਨ ਲਿਬਰਲ ਸਰਕਾਰ ਨੇ ਇਸ ਮਿਆਦ ਨੂੰ ਵਧਾ ਕੇ ਪੰਜ ਸਾਲ ਕਰ ਦਿੱਤਾ ਸੀ। ਇਸ ਲਈ ਆਮਦਨ ਦੀਆਂ ਕੁਝ ਸ਼ਰਤਾਂ ਨੇ। ਸੁਪਰ ਵੀਜ਼ੇ ਦੀ ਸ਼ੁਰੂਆਤ ਦੋ ਹਜ਼ਾਰ ਗਿਆਰਾਂ ਦੌਰਾਨ ਹੋਈ ਸੀ। ਕੈਨੇਡੀਅਨ ਇਮੀਗ੍ਰੇਸ਼ਨ ਮੰਤਰਾਲੇ ਮੁਤਾਬਿਕ ਹਰ ਸਾਲ ਸਤਾਰਾਂ ਹਜ਼ਾਰ ਸੁਪਰ ਵੀਜ਼ੇ ਜਾਰੀ ਹੋ ਗਏ ਨੇ। ਸੁਪਰ ਵੀਜ਼ਾ ਅਪਲਾਈ ਕਰਨ ਲਈ ਸਪਾਂਸਰ ਕਰਨ ਵਾਲਿਆਂ ਲਈ ਸਾਲਾਨਾ ਆਮਦਨ ਦੀ ਸ਼ਰਤ ਹੁੰਦੀ ਹੈ, ਜੋ ਪਰਿਵਾਰਕ ਮੈਂਬਰਾਂ ਦੀ ਗਿਣਤੀ ਤੇ ਨਿਰਭਰ ਕਰਦੀ ਹੈ। ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਜਾਰੀ ਮੌਜੂਦਾ ਸੂਚੀ ਅਨੁਸਾਰ ਚਾਰ ਵਿਅਕਤੀਆਂ ਦੇ ਪਰਿਵਾਰ ਦੇ ਲਈ ਆਮਦਨ ਛਪੰਜਾ ਹਜ਼ਾਰ ਸੱਤ ਸੌ ਚੌਵੀ ਡਾਲਰ ਹੋਣੀ ਚਾਹੀਦੀ ਹੈ। ਚਾਰ ਵਿਅਕਤੀਆਂ ਤੋਂ ਭਾਵ ਜੇਕਰ ਕੋਈ ਪਤੀ ਪਤਨੀ ਤੇ ਆਪਣੇ ਮਾਂ-ਬਾਪ ਨੂੰ ਬੁਲਾਉਣਾ ਚਾਹੁੰਦਾ ਹੈ ਤਾਂ ਉਹਨਾਂ ਦੀ ਸਾਲਾਨਾ ਆਮਦਨ ਛਪੰਜਾ ਹਜ਼ਾਰ ਸੱਤ ਸੌ ਚੌਵੀ ਹੋਣੀ ਚਾਹੀਦੀ ਹੈ। ਸੁਪਰ ਵੀਜ਼ੇ ਦੀ ਅਰਜ਼ੀ ਦੀ ਫੀਸ ਸੌ ਡਾਲਰ ਹੈ ਅਤੇ ਜਿਹੜੇ ਇਮੀਗ੍ਰੈਂਟ ਕੈਨੇਡਾ 'ਚ ਪੀਆਰ ਨਹੀਂ ਹੁੰਦੇ, ਉਹ ਆਪਣੇ ਮਾਪਿਆਂ ਨੂੰ ਸੁਪਰ ਵੀਜ਼ੇ ਤੇ ਨਹੀਂ ਬੁਲਾ ਸਕਦੇ ਤੇ ਉਹਨਾਂ ਦੇ ਕੋਲ ਆਪਣੇ ਮਾਪਿਆਂ ਨੂੰ ਵਿਜ਼ਟਰ ਵੀਜ਼ੇ ਤੇ ਸੱਦਣ ਦਾ ਵਿਕਲਪ ਹੁੰਦਾ ਹੈ। ਵਿਜ਼ਟਰ ਵੀਜ਼ੇ ਤੇ ਆਇਆ ਹੋਇਆ ਵਿਅਕਤੀ ਕੈਨੇਡਾ 'ਚ ਛੇ ਮਹੀਨੇ ਰਹਿ ਸਕਦਾ ਹੈ ਤੇ ਵਾਧੇ ਦੀ ਅਰਜ਼ੀ ਵੀ ਦੇ ਸਕਦਾ ਹੈ। ਇਹਨਾਂ ਦੋਨਾਂ ਹਾਲਾਤਾਂ ਦੇ ਵਿੱਚ ਮਾਪਿਆਂ ਨੂੰ ਮੈਡੀਕਲ ਸਹੂਲਤ ਨਹੀਂ ਮਿਲਦੀ। ਸੁਪਰ ਵੀਜ਼ੇ ਲਈ ਮੈਡੀਕਲ ਇੰਸ਼ੋਰੈਂਸ ਲਾਜ਼ਮੀ ਹੈ।
ਤੇ ਇੱਧਰ ਆਰਸੀਐਮਪੀ ਦੀ ਦੁਰਘਟਨਾ ਗੋਲੀਬਾਰੀ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਉਸ ਦੇ ਇਸ ਦੇ ਵਿੱਚ ਪਤਾ ਲੱਗਿਆ ਕਿ ਕੈਨੇਡੀਅਨ ਫੌਜ ਦੇ ਦੁਆਰਾ ਵਿਆਪਕ ਤੌਰ ਦੇ ਉੱਤੇ ਵਰਤੀ ਜਾ ਰਹੀ ਹੈਂਡ ਗਨ ਐਸਆਈਜੀ ਸੌਰ ਪੀ ਤਿੰਨ ਸੌ ਵੀਹ ਮਿਸਫਾਇਰ ਕਰ ਰਹੀ ਹੈ। ਕਈ ਅਮਰੀਕੀ ਪੁਲਿਸ ਬਲਾਂ ਦੇ ਦੁਆਰਾ ਐਸਆਈਜੀ ਸੌਰ ਪੀ ਤਿੰਨ ਸੌ ਵੀਹ ਦੀ ਵਰਤੋਂ ਕੀਤੀ ਜਾ ਰਹੀ ਹੈ ਉੱਤੇ ਉਸ ਨੂੰ ਫੌਰਨ ਤੌਰ ਦੇ ਉੱਤੇ ਰੋਕ ਦਿੱਤਾ ਗਿਆ। ਕਾਰਨ ਕੀ ਦੱਸੇ ਜਾ ਰਹੇ ਨੇ ਕਿ ਇਹ ਹੈਂਡਗਨ ਮਿਸਫਾਇਰ ਕਰ ਦਿੰਦੀ ਹੈ, ਜਿਸ ਕਰਕੇ ਸੁਰੱਖਿਆ ਮੁਲਾਜ਼ਮਾਂ ਦੀ ਜਾਨ ਖਤਰੇ ਦੇ ਵਿੱਚ ਹੈ, ਕਈਆਂ ਦੀ ਜਾਂਚ ਵੀ ਚਲੀ ਗਈ ਹੈ। ਹਾਲਾਂਕਿ ਜੇ ਅਸੀਂ ਮੁੱਖ ਦਫ਼ਤਰ ਐਸਆਈਜੀ ਦੇ ਮੁੱਖ ਦਫ਼ਤਰ ਦੀ ਗੱਲ ਕਰੀਏ ਤਾਂ ਉਹ ਇਹਨਾਂ ਮਾਮਲਿਆਂ ਦੇ ਉੱਤੇ ਫਿਲਹਾਲ ਟਿੱਪਣੀ ਕਰਨ ਤੋਂ ਕੋਰਾ ਜਵਾਬ ਦੇ ਰਹੇ ਨੇ।
ਕਈ ਅਮਰੀਕੀ ਪੁਲਿਸ ਬਲਾਂ ਦੁਆਰਾ ਐਸਆਈਜੀ ਸੌ ਪੀ ਤਿੰਨ ਸੌ ਵੀਹ ਦੀ ਵਰਤੋਂ ਨੂੰ ਰੋਕ ਦਿੱਤਾ ਗਿਆ ਹੈ। ਪ੍ਰਿੰਸ ਐਡਵਰਡ ਆਈਲੈਂਡ ਤੇ ਆਰਸੀਐਮਪੀ ਜਾਂਚ ਦੇ ਕੇਂਦਰ 'ਚ ਹੈਂਡਗਨ ਇਸ ਦੇ ਨਿਰਮਾਤਾ ਦੇ ਨਾਲ ਸੰਬੰਧਿਤ ਮੁਕੱਦਮਿਆਂ ਤੇ ਜਵਾਬੀ ਮੁਕੱਦਮਿਆਂ ਦੀ ਲਹਿਰ ਦਾ ਵਿਸ਼ਾ ਰਹੀ ਹੈ। ਹਾਲ ਹੀ ਦੇ ਵਿੱਚ ਕੈਨੇਡੀਅਨ ਆਰਮਡ ਫੋਰਸਸ ਦੁਆਰਾ ਵੱਡੀ ਗਿਣਤੀ 'ਚ ਇਹ ਹੈਂਡਗਨ ਪ੍ਰਾਪਤ ਕੀਤੀ ਗਈ ਸੀ। ਐਸਆਈਜੀ ਸੌ ਪੀ ਤਿੰਨ ਸੌ ਵੀਹ ਪਿਸਤੌਲ ਹੈ ਤੇ ਕਥਿਤ ਤੌਰ ਤੇ ਚਾਰ ਸਤੰਬਰ ਨੂੰ ਇੱਕ ਸ਼ਾਰਲਟਾਊਨ ਪੁਲਿਸ ਅਧਿਕਾਰੀ ਦੇ ਹੋਲਸਟਰ 'ਚ ਗਲਤ ਢੰਗ ਦੇ ਨਾਲ ਇਸਨੇ ਫਾਇਰ ਕੀਤਾ ਸੀ। ਕਈ ਅਮਰੀਕੀ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਨੇ ਇਸ ਸਾਲ ਕਥਿਤ ਸੁਰੱਖਿਆ ਚਿੰਤਾਵਾਂ ਦੇ ਕਾਰਨ ਪਿਸਤੌਲ ਦੀ ਵਰਤੋਂ ਨੂੰ ਮੁਅੱਤਲ ਕਰ ਦਿੱਤਾ ਜਾਂ ਬੰਦ ਕਰ ਦਿੱਤਾ। ਜੁਲਾਈ 'ਚ ਇੱਕ ਅਮਰੀਕੀ ਹਵਾਈ ਸੈਨਾ ਸੁਰੱਖਿਆ ਏਅਰਮੈਨ ਦੀ ਦੁਰਘਟਨਾ 'ਚ ਮੌਤ ਤੋਂ ਬਾਅਦ ਅਮਰੀਕੀ ਫੌਜ ਦੀ ਇੱਕ ਸ਼ਾਖਾ ਦੁਆਰਾ ਕੀਤੀ ਗਈ ਜਾਂਚ ਦੇ ਫੋਕਸ ਦੇ ਵਿੱਚ ਰਿਹਾ ਕਿ ਇਸ ਬੰਦੂਕ ਕਰਕੇ ਹੱਤਿਆ ਹੋਈ। ਸ਼ਾਰਲਟਾਊਨ ਪੁਲਿਸ ਨੇ ਮੀਡੀਆ ਨੂੰ ਪੁਸ਼ਟੀ ਕੀਤੀ ਹੈ ਕਿ ਇੱਕ ਅਧਿਕਾਰੀ ਇੱਕ ਸੂਬਾਈ ਨਜ਼ਰਬੰਦੀ ਕੇਂਦਰ ਦੇ ਨੇੜੇ ਆਪਣੇ ਵਾਹਨ ਤੋਂ ਬਾਹਰ ਨਿਕਲ ਰਿਹਾ ਸੀ ਜਦੋਂ ਉਸ ਦਾ ਐਸਆਈਜੀ ਸੌ ਪੀ ਤਿੰਨ ਸੌ ਵੀਹ ਬਲਾਸਟ ਹੋ ਗਿਆ। ਇਸ ਘਟਨਾ 'ਚ ਕੋਈ ਵੀ ਜ਼ਖਮੀ ਨਹੀਂ ਹੋਇਆ, ਜਿਸ ਨੂੰ ਅੰਤਰਿਮ ਸ਼ਾਰਲਟਾਊਨ ਪੁਲਿਸ ਮੁਖੀ ਜੈਨੀਫਰ ਮੈਕਾਰੋਨ ਨੇ ਬਹੁਤ ਪਰੇਸ਼ਾਨ ਕਰਨ ਵਾਲੀ ਦੱਸਿਆ। ਜਾਂਚ ਦੇ ਲਈ ਆਰਸੀਐਮਪੀ ਨੂੰ ਬੁਲਾਇਆ ਗਿਆ। ਮੀਡੀਆ ਨੇ ਐਸਆਈਜੀ ਸੌਰ ਦੇ ਮੁੱਖ ਦਫ਼ਤਰ ਨਿਊ ਇੰਗਟਨ ਐਨਐਚ ਦੇ ਨਾਲ ਸੰਪਰਕ ਕੀਤਾ, ਪਰ ਕਿਸੇ ਨੇ ਵੀ ਟਿੱਪਣੀ ਨਹੀਂ ਕੀਤੀ। ਨਵੰਬਰ ਦੋ ਹਜ਼ਾਰ ਵੀਹ 'ਚ ਇੱਕ ਕੈਨੇਡੀਅਨ ਸਪੈਸ਼ਲ ਫੋਰਸਸ ਸਿਪਾਹੀ ਇੱਕ ਪੀ ਤਿੰਨ ਸੌ ਵੀਹ ਦੇ ਗਲਤੀ ਦੇ ਨਾਲ ਡਿਸਚਾਰਜ ਦੇ ਵਿੱਚ ਜ਼ਖਮੀ ਹੋ ਗਿਆ, ਯਾਨੀ ਕਿ ਮਿਸਫਾਇਰ ਨਾਲ ਜ਼ਖਮੀ ਹੋ ਗਿਆ। ਇੱਕ ਘਟਨਾ ਜਿਸ ਨੂੰ ਕੰਪਨੀ ਤੇ ਬਾਅਦ 'ਚ ਫੌਜ ਨੇ ਸਿਪਾਹੀ ਦੁਆਰਾ ਗਲਤ ਹੋਲਸਟਰ ਦੀ ਵਰਤੋਂ ਦਾ ਕਾਰਨ ਦੱਸਿਆ। ਇਸ ਹਾਦਸੇ ਤੋਂ ਥੋੜੀ ਦੇਰ ਬਾਅਦ ਰਾਸ਼ਟਰੀ ਰੱਖਿਆ ਵਿਭਾਗ ਨੇ ਆਪਣੇ ਦੂਜੇ ਵਿਸ਼ਵ ਯੁੱਧ ਯੁੱਗ ਦੇ ਬਰਾਊਨਿੰਗ ਹਾਈ ਪਾਵਰ ਪਿਸਤੌਲਾਂ ਨੂੰ ਬਦਲਣ ਲਈ ਉੱਨੀ ਹਜ਼ਾਰ ਸੱਤ ਸੌ ਤੋਂ ਵੱਧ ਆਧੁਨਿਕ ਹੈਂਡਗਨ ਖਰੀਦੇ। ਹਥਿਆਰਾਂ ਨੂੰ ਕੈਨੇਡੀਅਨ ਫੌਜੀ ਵਰਤੋਂ ਦੇ ਲਈ ਸੀ ਬਾਈ ਸੀ ਚੌਵੀ ਵਜੋਂ ਦੁਬਾਰਾ ਡਿਜ਼ਾਈਨ ਕੀਤਾ ਗਿਆ ਸੀ। ਪਿਛਲੀਆਂ ਗਰਮੀਆਂ 'ਚ ਵਾਇਓਮਿੰਗ ਦੇ ਵਿੱਚ ਇੱਕ ਅਮਰੀਕੀ ਹਵਾਈ ਸੈਨਾ ਦੇ ਅੱਡੇ ਤੇ ਇੱਕ ਸਰਗਰਮ ਅਮਰੀਕੀ ਸੇਵਾਦਾਰ ਦੀ ਮੌਤ ਹੋ ਗਈ ਜਦੋਂ ਉਸ ਦਾ ਪੀ ਤਿੰਨ ਸੌ ਵੀਹ ਅਚਾਨਕ ਬਲਾਸਟ ਹੋ ਗਿਆ। ਮੌਤ ਤੋਂ ਤੁਰੰਤ ਬਾਅਦ ਹਵਾਈ ਸੈਨਾ ਦੇ ਹਥਿਆਰ ਦੀ ਵਰਤੋਂ ਨੂੰ ਤੁਰੰਤ ਮੁਅੱਤਲ ਕਰ ਦਿੱਤਾ, ਪਰ ਉਦੋਂ ਤੋਂ ਐਮ ਅਠਾਰਾਂ ਨੂੰ ਆਮ ਵਰਤੋਂ ਲਈ ਬਹਾਲ ਕਰ ਦਿੱਤਾ ਗਿਆ। ਚਿੰਤਾਵਾਂ ਪੱਖੋਂ ਸੁਰੱਖਿਆ ਇੱਕ ਅਹਿਮ ਮੁੱਦਾ ਬਣੀ ਹੋਈ ਹੈ। ਉਧਰ ਵੱਖ-ਵੱਖ ਮਾਮਲਿਆਂ ਦੀ ਜਾਂਚ ਆਰਸੀਐਮਪੀ ਦੇ ਵੱਲੋਂ ਕੀਤੀ ਜਾ ਰਹੀ ਹੈ, ਪਰ ਮੀਡੀਆ ਦੀਆਂ ਟਿੱਪਣੀਆਂ ਵਾਸਤੇ ਕਿਸੇ ਦੇ ਵੱਲੋਂ ਵੀ ਜਵਾਬ ਨਹੀਂ ਦਿੱਤਾ ਜਾ ਰਿਹਾ।
ਹੁਣ ਉਧਰ ਇੱਕ ਵਾਰ ਫਿਰ ਜ਼ਿਕਰ ਆਉਂਦਾ ਹੈ ਫੈਡਰਲ ਇਮੀਗ੍ਰੇਸ਼ਨ ਨੀਤੀ ਦਾ, ਤਾਂ ਫਿਰ ਫੈਡਰਲ ਇਮੀਗ੍ਰੇਸ਼ਨ ਨੀਤੀ ਦੇ ਵਿੱਚ ਬਦਲਾਅ ਕਰਕੇ ਮੈਟਰੋ ਵੈਨਕੂਵਰ ਦੀ ਆਬਾਦੀ ਦਾ ਵਾਧਾ ਹੌਲੀ ਹੋ ਗਿਆ, ਯਾਨੀ ਕਿ ਮੈਟਰੋ ਵੈਨਕੂਵਰ ਨੇ ਇਮੀਗ੍ਰੇਸ਼ਨ ਪਾਲਿਸੀ ਦੇ ਵਿੱਚ ਕੁਝ ਚੇਂਜਸ ਕੀਤੇ ਸੀ। ਇਹਨਾਂ ਹੀ ਚੇਂਜਸ ਦੇ ਬਲਬੂਤੇ ਦੇ ਉੱਤੇ ਵੈਨਕੂਵਰ ਮੈਟਰੋ ਦੀ ਜਿਹੜੀ ਆਬਾਦੀ ਹੈ ਉਹ ਹੌਲੀ ਹੌਲੀ ਵਧਣੀ ਬੰਦ ਹੋ ਗਈ ਹੈ, ਯਾਨੀ ਕਿ ਆਬਾਦੀ ਦਾ ਜਿਹੜਾ ਵਾਧਾ ਹੋ ਰਿਹਾ ਸੀ ਉਹ ਹੁਣ ਹੌਲੀ ਹੋ ਗਿਆ, ਘੱਟ ਹੋ ਗਿਆ। ਪਹਿਲਾਂ ਵਾਂਗੂ ਆਬਾਦੀ ਤੇਜ਼ੀ ਦੇ ਨਾਲ ਨਹੀਂ ਵਧ ਰਹੀ। ਕਾਰਨ ਇਹੀ ਹੈ ਕਿ ਹੁਣ ਉੱਥੇ ਇਮੀਗ੍ਰੈਂਟਸ ਘੱਟ ਨੇ, ਤਾਂ ਸ਼ਾਇਦ ਇਸ ਕਰਕੇ ਪੋਪੂਲੇਸ਼ਨ ਵੀ ਉੱਥੇ ਹੁਣ ਠੀਕ ਹੋ ਰਹੀ ਹੈ, ਵੱਧ ਨਹੀਂ ਰਹੀ, ਘਟਦੀ ਜਾ ਰਹੀ ਹੈ।
ਹਾਲ ਹੀ ਵਿੱਚ ਫੈਡਰਲ ਇਮੀਗ੍ਰੇਸ਼ਨ ਨੀਤੀ 'ਚ ਬਦਲਾਅ ਦੇ ਕਾਰਨ ਮੈਟਰੋ ਵੈਨਕੂਵਰ ਦੀ ਆਬਾਦੀ ਅਨੁਮਾਨ ਨਾਲੋਂ ਹੌਲੀ ਰਫ਼ਤਾਰ ਦੇ ਨਾਲ ਵਧਣ ਦੀ ਉਮੀਦ ਹੈ। ਮੈਟਰੋ ਵੈਨਕੂਵਰ ਦੇ ਅਨੁਸਾਰ ਇਸ ਖੇਤਰ 'ਚ ਸਾਲਾਨਾ ਔਸਤਨ ਬਿਆਲੀ ਹਜ਼ਾਰ ਪੰਜ ਸੌ ਸ਼ੁੱਧ ਨਵੇਂ ਨਿਵਾਸੀਆਂ ਦੇ ਵਾਧੇ ਦਾ ਅਨੁਮਾਨ ਹੈ। ਦੋ ਹਜ਼ਾਰ ਪੰਜਾਹ ਤੱਕ ਇਸ ਦੀ ਆਬਾਦੀ ਚਾਰ ਪੁਆਇੰਟ ਇੱਕ ਮਿਲੀਅਨ ਤੱਕ ਪਹੁੰਚਣ ਦਾ ਅਨੁਮਾਨ ਹੈ, ਜੋ ਕਿ ਦੋ ਹਜ਼ਾਰ ਚੌਵੀ ਦੇ ਅਨੁਮਾਨ ਤੋਂ ਪੰਜਾਹ ਹਜ਼ਾਰ ਘੱਟ ਹੈ। ਪਿਛਲੇ ਸਾਲ ਸੰਘੀ ਸਰਕਾਰ ਨੇ ਐਲਾਨ ਕੀਤਾ ਸੀ ਕਿ ਉਹ ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਤੇ ਪਾਬੰਦੀਆਂ ਲਗਾ ਰਹੀ ਹੈ। ਸਰਕਾਰ ਨੇ ਆਖਿਆ ਹੈ ਕਿ ਉਹ ਛੇ ਫੀਸਦੀ ਜਾਂ ਇਸ ਤੋਂ ਵੱਧ ਬੇਰੁਜ਼ਗਾਰੀ ਦਰ ਵਾਲੇ ਖੇਤਰਾਂ 'ਚ ਘੱਟ ਤਨਖਾਹ ਵਾਲੇ ਅਸਥਾਈ ਵਿਦੇਸ਼ੀ ਕਾਮਿਆਂ ਲਈ ਅਰਜ਼ੀਆਂ ਨੂੰ ਰੱਦ ਕਰ ਦੇਵੇਗੀ। ਘੱਟ ਤਨਖਾਹ ਵਾਲੀ ਨੌਕਰੀ ਨੂੰ ਉਸ ਸੂਬੇ ਦੇ ਵਜੋਂ ਪਰਿਭਾਸ਼ਿਤ ਕੀਤਾ ਜਾ ਰਿਹਾ ਹੈ ਜਿੱਥੇ ਨੌਕਰੀ ਹੁੰਦੀ ਹੈ, ਉਥੇ ਔਸਤ ਘੰਟੇਵਾਰ ਤਨਖਾਹ ਤੋਂ ਘੱਟ ਭੁਗਤਾਨ ਕੀਤਾ ਜਾਂਦਾ ਹੈ। ਰੁਜ਼ਗਾਰ ਅਤੇ ਸਮਾਜਿਕ ਵਿਕਾਸ ਕੈਨੇਡਾ ਮੁਤਾਬਕ ਮਾਲਕਾਂ ਲਈ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੇ ਘੱਟ ਤਨਖਾਹ ਵਾਲੇ ਵਰਗ ਤੋਂ ਆਉਣ ਵਾਲੇ ਕਰਮਚਾਰੀਆਂ ਦੇ ਦਸ ਫੀਸਦੀ ਦੀ ਸੀਮਾ ਹੋਵੇਗੀ ਅਤੇ ਰੁਜ਼ਗਾਰ ਦੀ ਵੱਧ ਤੋਂ ਵੱਧ ਮਿਆਦ ਦੋ ਸਾਲ ਤੋਂ ਘਟਾ ਕੇ ਇੱਕ ਸਾਲ ਕੀਤੀ ਜਾਵੇਗੀ। ਮੈਟਰੋ ਵੈਨਕੂਵਰ ਦੇ ਅਨੁਸਾਰ ਦੋ ਹਜ਼ਾਰ ਪੱਚੀ ਅਤੇ ਦੋ ਹਜ਼ਾਰ ਸਤਾਈ ਦੇ ਵਿਚਾਲੇ ਇਸ ਖੇਤਰ 'ਚ ਵਿਕਾਸ ਦਰ ਹੌਲੀ ਹੋਣ ਦੀ ਉਮੀਦ ਹੈ, ਕਿਉਂਕਿ ਗੈਰ ਸਥਾਈ ਨਿਵਾਸੀਆਂ ਦੀ ਗਿਣਤੀ ਘੱਟ ਹੈ, ਇਸ ਤੋਂ ਪਹਿਲਾਂ ਕਿ ਉਹ ਵਧੇਰੇ ਸਥਿਰ ਵਿਕਾਸ ਵੱਲ ਵਾਪਸ ਆਵੇ। ਲੰਮੇ ਸਮੇਂ ਦੇ ਲਈ ਵੈਨਕੂਵਰ ਦੇ ਵਿੱਚ ਆਬਾਦੀ ਵਾਧੇ ਦਾ ਮੁੱਖ ਕਾਰਨ ਇਮੀਗ੍ਰੇਸ਼ਨ ਬਣਿਆ ਹੋਇਆ ਹੈ ਅਤੇ ਦੋ ਹਜ਼ਾਰ ਚੌਵੀ ਤੋਂ ਦੋ ਹਜ਼ਾਰ ਇਕਵੰਜਾ ਤੱਕ ਇਸ ਵਾਧੇ ਦਾ ਨੱਬੇ ਫੀਸਦੀ ਹਿੱਸਾ ਇਮੀਗ੍ਰੇਸ਼ਨ ਹੋ ਸਕਦੀ ਹੈ।
ਜ਼ਿਕਰ ਕਰਾਂਗੇ ਨਿਆਂ ਮੰਤਰੀ ਸੀਨ ਫਰੇਜ਼ਰ ਦਾ, ਤਾਂ ਸੰਸਦ ਦੀ ਵਾਪਸੀ ਦੇ ਲਈ ਸਰਕਾਰੀ ਤਰਜੀਹਾਂ ਬਾਰੇ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ। ਨਿਆਂ ਮੰਤਰੀ ਸੀਨ ਫਰੇਜ਼ਰ ਨੇ ਐਡਮਿੰਟਨ 'ਚ ਪੱਤਰਕਾਰਾਂ ਦੇ ਰੂਬਰੂ ਹੁੰਦਿਆਂ ਦੱਸਿਆ ਕਿ ਪਾਰਟੀ ਦੇ ਰਾਸ਼ਟਰੀ ਕਾਕਸ ਮੀਟਿੰਗ ਦੇ ਵਿੱਚ ਕੀ ਕੁਝ ਚੱਲਿਆ। ਤਾਂ ਮੀਟਿੰਗ ਉਦੋਂ ਜਾਰੀ ਸੀ ਜਦੋਂ ਪ੍ਰੈਸ ਕਾਨਫਰੰਸ ਕੀਤੀ ਗਈ, ਪਰ ਫਰੇਜ਼ਰ ਨੇ ਦੱਸਿਆ ਕਿ ਆਉਣ ਵਾਲੇ ਸੰਸਦ ਦੇ ਸੈਸ਼ਨ ਦੇ ਵਿੱਚ ਅਪਰਾਧ ਅਤੇ ਜਨਤਕ ਸੁਰੱਖਿਆ ਕਾਨੂੰਨ ਦੇ ਲਈ ਸਰਕਾਰ ਦੀਆਂ ਤਰਜੀਹਾਂ ਬਾਰੇ ਚਰਚਾ ਕੀਤੀ ਜਾ ਰਹੀ ਹੈ। ਤਾਂ ਫਿਰ ਜਿਹੜੀਆਂ ਮੀਡੀਆ ਦੇ ਸੂਤਰਾਂ ਦੇ ਹਵਾਲੇ ਤੋਂ ਖਬਰਾਂ ਆ ਰਹੀਆਂ ਸੀਗੀਆਂ ਕਿ ਜਨਤਕ ਥਾਵਾਂ ਜਾਂ ਫਿਰ ਧਾਰਮਿਕ ਥਾਵਾਂ ਨੂੰ ਲੈ ਕੇ ਸੁਰੱਖਿਆ ਨੂੰ ਲੈ ਕੇ ਕੜੇ ਪ੍ਰਬੰਧ ਕਰ ਰਹੀ ਹੈ ਸਰਕਾਰ, ਤਾਂ ਉਸ ਤੇ ਮੋਹਰ ਲੱਗਦੀ ਹੋਈ ਨਜ਼ਰ ਆ ਰਹੀ ਹੈ ਨਿਆਂ ਮੰਤਰੀ ਸ਼ੌਨ ਫਰੇਜ਼ਰ ਦੇ ਇਸ ਬਿਆਨ ਤੋਂ ਬਾਅਦ।
Part of the discussions uh, that we've held today touch on my portfolio, of course, uh, given the imperative to uh, enhance public safety and to address criminal justice reform in Canada.
Uh, over the course of the next few months, uh, we are going to be advancing measures that's going to help adopt stronger laws uh, and build safer communities. Uh, we're going to be uh, starting off with a series of measures, some of which are in queue already, uh, that's going to expand the authorities of law enforcement to investigate and to prosecute crime. Uh, of course, we've got the campaign commitments that we've uh, made in the recent election around hiring a thousand new R C M P officers, a thousand new border officers, and additional prosecutors to make sure that they can keep up with the increased demand that these additional law enforcement and investigative tools are going to deliver. In addition to the resources on the ground to help keep communities safe, of course, we are going to be adopting stronger laws when it comes to the criminal justice system. Over the course of this fall, you should see several major pieces of legislation uh, coming out of the Justice Department seeking to help build safer communities. Uh, specifically, you should expect to see us more than make good on our campaign commitments when it comes to implementing tighter bail reforms, including clarifying the role of bail in the criminal justice system, including reverse onuses for serious and violent crimes, auto theft, home invasion, human trafficking, assault, sexual assault. Uh, you'll also see a number of different measures that strengthen sentencing for violent repeat offenders, for serious crimes, to ensure that uh, the perpetrators of those crimes face serious consequences. We intend also to address very serious challenges with delay in the justice system, to ensure that we don't have serious crimes uh, thrown out or stayed uh, purely because they've been taking too long. Uh, this is particularly important for survivors of sexual violence and for investigations that deal with complex drug prosecutions. In addition to this piece of legislation that will likely deal with bail, sentencing, and delays, we also intend to move forward with new measures that will help protect victims of intimate partner violence. You should see new sexual offenses established, including the non-consensual sharing of intimate, intimate images and non-consensual sharing of deepfakes. There will be several other measures that touch not just on sexual offenses and intimate partner violence, that also protect kids against online exploitation, and we'll see more support for victims through the criminal trial process. In addition, uh, we want to advance measures that will help address the scourge of hate crimes that we see in this country, including specifically faith-based communities, but also hate against identifiable groups more broadly. I'm looking forward to advancing a series of different measures in the next number of months. I'm excited to work with my colleagues to build a stronger Canada, and I'll tell you, we get a lot of support in that room.
ਸੋ ਫਿਲਹਾਲ ਦੇ ਬੁਲਟਨ 'ਚ ਨਹੀਂ, ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਵੱਡਾ ਬਿਆਨ, ਕਿਹਾ ਕਿਰਤੀਆਂ ਲਈ ਬੰਦ ਨਹੀਂ ਹੋਣਗੇ ਕੈਨੇਡਾ ਦੇ ਦਰਵਾਜ਼ੇ। ਧਾਰਮਿਕ ਤੇ ਸੱਭਿਆਚਾਰਕ ਥਾਵਾਂ ਤੇ ਵਧਾਈ ਜਾਵੇਗੀ ਲੋਕਾਂ ਦੀ ਸੁਰੱਖਿਆ, ਇਸ ਸੰਸਦ ਦੇ ਵਿੱਚ ਨਵਾਂ ਬਿੱਲ ਲੈ ਕੇ ਆਵੇਗੀ ਕਾਰਨੀ ਸਰਕਾਰ। ਮਾਪਿਆਂ ਨੂੰ ਕੈਨੇਡਾ ਬੁਲਾਉਣ ਦੇ ਵੱਖ-ਵੱਖ ਤਰੀਕੇ, ਕੱਚੇ ਤੋਂ ਪੱਕੇ ਤੌਰ ਦੇ ਉੱਤੇ ਮਾਪਿਆਂ ਨੂੰ ਬੁਲਾ ਸਕਦੇ ਹੋ ਕੈਨੇਡਾ। ਰਿਪੋਰਟ ਨਸ਼ਾ ਐਸਆਈਜੀ ਸੌਰ ਪੀ ਤਿੰਨ ਸੌ ਵੀਹ ਕਾਰਨ ਵਾਪਰੀਆਂ ਵੱਡੀਆਂ ਦੁਰਘਟਨਾਵਾਂ, ਪੁਲਿਸ ਮੁਲਾਜ਼ਮ ਹੋ ਰਹੇ ਮਿਸਫਾਇਰ ਦਾ ਸ਼ਿਕਾਰ। ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।